ਭਾਰਤ ਦੇਸ਼ ਦਾ ਆਜ਼ਾਦੀ ਦਿਹਾੜਾ ਜਿੱਥੇ ਪੂਰੀ ਦੁਨੀਆ ਵਿੱਚ ਮਨਾਇਆ ਗਿਆ, ਉੱਥੇ ਹੀ ਪਾਸਟਰ ਐਸ ਐਸ ਸੰਧੂ ਦੀ ਅਗਵਾਈ ਹੇਠ ਚੌਦਾਂ ਅਗਸਤ ਨੂੰ ਰਿਵਾਈਬਲ ਗੋਸਪਾਕ ਚਰਚ ਮਾਲਾਂਵਾਲੀ ਰੋਡ ਵਿਖੇ ਪਰੇਰ ਆਫ ਇੰਡੀਆ ਪ੍ਰੋਗਰਾਮ ਤਹਿਤ ਦੇਸ਼ ਦੀ ਖੁਸ਼ਹਾਲੀ ਲਈ ਵਿਸ਼ੇਸ਼ ਦੁਆਵਾਂ ਮੰਗੀਆਂ ਗਈਆਂ ਅਤੇ ਇਸ ਮੌਕੇ ਪਾਸਟਰ ਐਸ ਐਸ ਸੰਧੂ ਨੇ ਸਮੂਹ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਦਿਹਾੜੇ ਦੀ ਵਧਾਈ ਦਿੱਤੀ। ਇਸ ਮੌਕੇ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਪੁੱਜੇ ਸਾਬਕਾ ਏਸੀਪੀ ਸ਼ਿੰਦੇ ਨਾਸਿਕ, ਡੈਨੀਅਲ ਭੱਟੀ ਮਸੀਹ ਭਲਾਈ ਬੋਰਡ ਚੇਅਰਮੈਨ ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਅਤੇ ਉਹਨਾਂ ਦੇ ਨਾਲ ਇਸ ਮੌਕੇ ਅਵਿਨਾਸ਼ ਮਸੀਹ ਅਜਨਾਲਾ, ਜੋਰਜ ਅਜਨਾਲਾ, ਗੀਤਾ ਗਿੱਲ ਅਜਨਾਲਾ ਮਸੀਹ ਭਲਾਈ ਬੋਰਡ ਮੈਂਬਰ ਪੰਜਾਬ ਵੀ ਉਹਨਾਂ ਦੇ ਨਾਲ ਇਸ ਮੌਕੇ ਸਮਾਗਮ ਵਿੱਚ ਸ਼ਾਮਲ ਹੋਏ ਅਤੇ ਇਸ ਮੌਕੇ ਆਏ ਹੋਏ ਮਹਿਮਾਨਾਂ ਨੂੰ ਪਾਸਟਰ ਐਸ ਐਸ ਸੰਧੂ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਅਤੇ ਦੇਸ਼ ਦੀ ਖੁਸ਼ਹਾਲੀ ਤਰੱਕੀ ਲਈ ਦੁਆਵਾਂ ਮੰਗੀਆਂ ਗਈਆਂ ਅਤੇ ਵੱਡੀ ਗਿਣਤੀ ਵਿੱਚ ਇਸ ਮੌਕੇ ਸੰਗਤਾਂ ਹਾਜ਼ਰ ਸਨ ਅਤੇ ਲੰਗਰ ਅਤੁੱਟ ਵਰਤਾਇਆ ਗਿਆ।
ਪਹਿਲਾਂ ਤਾਂ ਆਪ ਜੀ ਦੇ ਚੈਨਲ ਨੂੰ ਔਰ ਪੂਰੇ ਇੰਡੀਆ ਨੂੰ ਔਰ ਪੰਜਾਬ ਨੂੰ ਲੱਖ ਲੱਖ ਮੁਬਾਰਕਾਂ ਔਰ ਜੈ ਮਸੀਹ ਦੀ। ਪਰਮੇਸ਼ਰ ਦਾ ਧੰਨਵਾਦ ਆ, ਅੱਜ ਮੇਰੇ ਵੱਡੇ ਭਰਾ, ਮਾਨ ਦੇ ਯੋਗ, ਸਤਿਕਾਰ ਦੇ ਯੋਗ ਪਾਸਟਰ ਸ਼ਮਸ਼ੇਰ ਜੀ ਦੇ ਚਰਚ ਵਿੱਚ ਅਸੀਂ ਆਏ ਹਾਂ ਔਰ ਅੱਜ ਪੰਦਰਾਂ ਅਗਸਤ ਦੇ ਆਜ਼ਾਦੀ ਦਿਵਸ ਦੇ ਪ੍ਰੇਰ ਪ੍ਰਾਰਥਨਾ ਪ੍ਰਾਰਥਨਾ ਕੀਤੀਆਂ ਔਰ ਰੱਬ ਦਾ ਨਾਮ ਲਿਆ। ਇਹਦੇ ਵਿੱਚ ਪੂਰੇ ਦੇਸ਼ ਲਈ ਪ੍ਰਾਰਥਨਾ ਕੀਤੀਆਂ ਗਈਆਂ ਔਰ ਹਰ ਭਾਈਚਾਰੇ ਲਈ ਪ੍ਰਾਰਥਨਾ ਕੀਤੀਆਂ ਗਈਆਂ ਔਰ ਮੇਰੇ ਵੱਲੋਂ ਤੇ ਮੇਰੀ ਆਮ ਆਦਮੀ ਪਾਰਟੀ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਮੁਬਾਰਕਾਂ।
ਸਾਰੇ ਦੇਸ਼ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਜੈ ਮਸੀਹ ਦੀ, ਪ੍ਰੇਜ਼ the Lord, ਸਲਾਮ, ਸਤਿ ਸ੍ਰੀ ਅਕਾਲ, ਜਿਵੇਂ ਵੀ ਤੁਸੀਂ ਕਬੂਲ ਕਰਦੇ ਹੋ, ਔਰ ਆਜ਼ਾਦੀ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਇਸ ਪਾਵਨ ਮੌਕੇ ਤੇ ਸਾਡੇ ਵਿੱਚ ਅਹ, ਅਜਨਾਲੇ ਦੇ ਵਿੱਚੋਂ ਅਵਿਨਾਸ਼ ਮਸੀਹ ਜੀ ਔਰ ਡੇਵਿਡ ਮਸੀਹ ਜੀ, ਜਾਰਜ ਮਸੀਹ ਜੀ, ਗੀਤਾ ਗਿੱਲ ਔਰ ਸਾਡੇ ਬੜੇ ਅਹ, ਪਿਆਰੇ ਔਰ ਬਹੁਤ ਇਮਾਨਦਾਰ ਪਰਮੇਸ਼ਵਰ ਦਾ ਭੈ ਰੱਖਣ ਵਾਲੇ leader, Christian leader brother Daniel ਜੀ, ਜਿਨ੍ਹਾਂ ਨੇ ਥੋੜੇ ਦਿਨ ਪਹਿਲੇ ਪੰਜਾਬ ਗਵਰਨਮੈਂਟ ਨੇ ਜਿਨ੍ਹਾਂ ਨੂੰ ਅਹ, ਚੇ ਭਲਾਈ ਬੋਰਡ ਦੇ ਚੇਅਰਮੈਨ ਨਵਾਜ਼ਿਆ। ਅਸੀਂ ਪਰਮੇਸ਼ਵਰ ਦਾ ਸ਼ੁਕਰ ਕਰਦੇ ਹਾਂ ਔਰ ਇਸ ਖੁਸ਼ੀ ਦੇ ਮੌਕੇ ਤੇ, ਆਜ਼ਾਦੀ ਦੇ ਮੌਕੇ ਤੇ ਅਸੀਂ ਇਕੱਠੇ ਹੋਏ ਹਾਂ। ਦੁਆਵਾਂ ਕੀਤੀਆਂ ਗਈਆਂ ਨੇ ਦੇਸ਼ ਵਾਸਤੇ। ਸਾਡੀ ਦੁਆ ਹੈ ਕਿ ਦੇਸ਼ ਵਿੱਚੋਂ ਹਰ ਪ੍ਰਕਾਰ ਦਾ ਨਫ਼ਰਤ, ਭਾਈਚਾਰੇ ਨੂੰ ਤੋੜਨ ਵਾਲੀਆਂ ਗੱਲਾਂ ਜਿਹੜੀਆਂ ਪਰਮੇਸ਼ਵਰ ਦੇ ਨਾਮ 'ਚ ਦੂਰ ਹੋਣ ਔਰ ਖੂਨ ਖਰਾਬਾ ਬੰਦ ਹੋਵੇ ਔਰ ਸਾਡਾ ਦੇਸ਼ ਤਰੱਕੀ ਦੇ ਰਾਹ ਤੇ ਜਾਵੇ। ਸਾਡੇ ਦੇਸ਼ ਨੂੰ ਚਲਾਉਣ ਵਾਲੇ ਸਾਰੇ ਡਿਪਾਰਟਮੈਂਟਾਂ ਨੂੰ ਇਮਾਨਦਾਰੀ ਨਾਲ ਸਾਡੇ ਦੇਸ਼ ਦੇ ਵਿੱਚ ਸੇਵਾ ਕਰਨ ਦਾ ਪ੍ਰਭੂ ਮੌਕਾ ਦੇ। ਉਣੱਤਰ ਸਾਲ ਪਰਮੇਸ਼ਵਰ ਨੇ ਸੰਭਾਲਿਆ, ਤੋ ਸਾਡੀ ਦੁਆ ਹੈ ਕਿ ਆਉਣ ਵਾਲੇ ਸਾਰੇ ਸਾਲਾਂ ਦੇ ਵਿੱਚ ਪਰਮੇਸ਼ਵਰ ਦਾ ਕਿਰਪਾ ਵਾਲਾ ਹੱਥ ਸਾਡੇ ਦੇਸ਼ ਉੱਤੇ ਬਣਿਆ ਰਹੇ ਔਰ ਭਾਈਚਾਰਾ ਸਾਂਝ ਵੱਧਦੀ ਜਾਏ ਔਰ ਪੰਜਾਬ ਗਵਰਨਮੈਂਟ ਲਈ ਔਰ ਸੈਂਟਰ ਗਵਰਨਮੈਂਟ ਲਈ ਯਿਸੂ ਮਸੀਹ ਦੇ ਨਾਮ 'ਚ ਦੁਆ ਕਰਦੇ ਹਾਂ। ਔਰ ਜਿੱਥੇ ਜਿੱਥੇ ਕਿਤੇ ਮਸੀਹ ਭਾਈਚਾਰੇ ਦੇ ਨਾਲ ਕੁਝ ਮੁਸ਼ਕਲਾਂ ਆਉਂਦੀਆਂ ਨੇ। ਸਾਡੀ ਦੁਆ ਹੈ ਕਿ ਸਾਡੇ ਜਿਹੜੇ ਦੇਸ਼ ਦੇ ਚਲਾਉਣ ਵਾਲੇ ਨੇ, ਪਰਮੇਸ਼ਰ ਉਹਨਾਂ ਨੂੰ ਵੀ ਬੁੱਧ ਔਰ ਸਮਝ ਔਰ ਗਿਆਨ ਦੇਵੇ। ਸਾਰਿਆਂ ਦੀ ਆਸਥਾ ਆਪਣੀ ਆਪਣੀ ਹੈ ਔਰ ਪਰਮੇਸ਼ਰ ਸਾਰਿਆਂ ਨੂੰ ਬੜੀ ਬਰਕਤ ਦੇ। ਸਾਡੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਔਰ ਪੰਜਾਬ ਦੇ ਪੰਜਾਬੀਆਂ ਨੂੰ ਜਿਹੜੇ ਸਾਡੇ ਦੇਸ਼ ਤੋਂ ਬਾਹਰ ਵਸਦੇ ਨੇ, ਉਹਨਾਂ ਨੂੰ ਵੀ ਸਾਡੇ ਵੱਲੋਂ ਆਜ਼ਾਦੀ ਦਿਵਸ ਦੀਆਂ ਬਹੁਤ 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 ਮੁਬਾਰਕਾਂ। ਗੋਡ ਬਲੈਸ you. ਪ੍ਰਭੂ ਆਸ਼ੀਸ਼ ਦੇ ਔਰ ਬ੍ਰਦਰ ਡੈਨੀਅਲ ਜੀ ਨੂੰ ਚੇਅਰਮੈਨ ਬਣਨ ਤੇ ਵੀ ਸਾਡੇ ਵੱਲੋਂ, ਰਿਵਾਈਵਲ ਗੋਸਪਲ ਚਰਚ ਵੱਲੋਂ ਬਹੁਤ ਬਹੁਤ ਵਧਾਈ। ਗੋਡ।